ਸਾਡਾ ਅੱਜ ਦੀਵਾਨ ਸੀ ਪਿੰਡ ਪੰਜਗਰਾਈਆਂ ਬਾਬਾ ਜੀਵਨ ਸਿੰਘ ਜੀ ਤੇ ਚਮਕੌਰ ਦੀ ਗੜੀ ਦੇ ਸਮੁੱਚੇ ਸ਼ੀਦਾਂ ਦੀ ਯਾਦ ਦੇ ਵਿੱਚ ਸਮਾਗਮ ਆਪਣਾ ਜਥਾ ਸੀ ਉੱਥੇ ਪਿੰਡ ਪੰਜਗਰਾਈਆਂ ਦੀ ਸੰਗਤ ਦਾ ਕੋਈ ਕਸੂਰ ਨਹੀਂ ਆ ਮੈਂ ਫਿਰ ਤੋਂ ਕਹਦੇ ਨਹੀਂ ਸੰਗਤ ਦੇ ਵਿੱਚ ਅਰਕੇ ਲਾਈਵ ਵੀ ਚੱਲਦਾ ਸੀ ਬਹੁਤਿਆਂ ਤੱਕ ਤੇ ਗੱਲ ਚਲੀ ਗਈ ਹੋਣੀ ਆ ਨਾ ਪ੍ਰਬੰਧਕਾਂ ਦਾ ਕੋਈ ਕਸੂਰਾ ਨਾ ਸੰਗਤ ਦਾ ਕੋਈ ਕਸੂਰਾ ਪ੍ਰਬੰਧਕਾਂ ਦੇ ਨਾਲ ਹੀ ਸੱਦਿਆ ਨਾ ਹਾਂ ਪ੍ਰਬੰਧਕਾਂ ਦੇ ਨਾਲ ਉਹਨਾਂ ਸਾਨੂੰ ਸੱਦਿਆ ਅਸੀਂ ਇਹਨਾਂ ਦਾ ਮਾਣ ਕੀਤਾ ਜਿਵੇਂ ਉਹਨਾਂ ਸਾਨੂੰ ਚਾਣਲ ਸੱਦਿਆ ਸੀ ਚਾਣਲ ਸਟੇਟ ਤੇ ਸਮਾਗਮ ਕਰਨ ਵਾਸਤੇ ਆਏ ਹਾਂ ਮਹਾਰਾਜ ਸਾਹਿਬ ਜੀ ਦਾ ਇਤਿਹਾਸ ਚੱਲ ਰਿਹਾ ਚਮਕੌਰ ਦੀ ਗੜੀ ਦਾ ਮੈਂ ਫੇਰ ਰਿਪੀਟ ਕਰਾਂ ਇਹ ਲਾਈਵ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ ਮਾਰੇ ਸਾਹਿਬ ਦਾ ਇਤਿਹਾਸ ਚੱਲ ਰਿਹਾ ਵਾ ਤੇ ਗੁਰੂ ਗੋਬਿੰਦ ਸਿੰਘ ਮਾਰੇ ਦਾ ਜ਼ਿਕਰ ਕੀਤਾ ਵੀ ਜਦੋਂ ਮਾਰੇ ਜੀ ਚਮਕੌਰ ਦੀ ਗੜੀ ਨੂੰ ਛੱਡ ਕੇ ਚੱਲੇ ਆ ਮਾਰੇ ਨੇ ਨੀਲਾ ਘੋੜਾ ਕਲਗੀ ਤੋੜਾ ਸਭ ਕੁਝ ਭਾਈ ਸੰਗਤ ਸਿੰਘ ਨੂੰ ਬਖਸ਼ਿਆ ਮੈਂ ਹੁਣ ਵੀ ਇਹੋ ਕਹੂੰਗੀ ਵੀ ਮਾਰੇ ਸਾਹਿਬ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਬਖਸ਼ਿਆ ਚਮਕੌਰ ਸਾਹਿਬ ਵੀ ਸਮਾਗਮ ਚੱਲ ਰਹੇ ਨੇ ਅੱਜ ਸਾਹਿਬ ਜਿਆਦਿਆਂ ਦਾ ਸ਼ਹੀਦੀ ਦਿਹਾੜਾ ਹੈ ਤੇ ਮਨ ਨੂੰ ਇੰਨਾ ਕੁ ਜ਼ਿਆਦਾ ਦੁੱਖ ਲੱਗਿਆ ਵੇਖੋ ਮੈਂ بار بار ਇਹ ਗੱਲ ਕਹੀ ਆ ਵੀ ਹਾਂ ਭਾਈ ਨਹੀਂ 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 ਵੀ ਚਲੋ ਠੀਕ ਆ ਨਾਂਦਿਆ ਵੀ ਆਪਣਾ ਮਹਾਰਾਜ ਨਾਲ ਮਹਾਰੇ ਦੀ ਸੰਗਤ ਨਾਲ ਕੀ ਰੋਸਾ ਕੌਣ ਸੀ ਸਿੰਘ ਸਾਹਿਬ ਮੈਨੂੰ ਪਤਾ ਨਹੀਂ ਜਹਦਰ ਪੰਜਾਬ ਤੋਂ ਇੱਕ 13 13 ਸੰਸਥਾ ਵਾਲੇ ਇੱਕ 13 13 ਸੰਸਥਾ ਵਾਲੇ ਇੱਕ ਜਹਦਰ ਜਹਦਰ ਪੰਜਾਬ ਤੋਂ ਬੋਲਿਆ ਨਹੀਂ ਪਹਿਲਾਂ ਹਾਂ ਜੀ ਤੇਰਾ ਤੇਰਾ ਜਦੋਂ ਆ ਬਾਅਦ ਚ ਬੋਲਣੇ ਜਹਦਰ ਪੰਜਾਬ ਸਿੰਘ ਮੈਂ ਬਾਬਾ ਸੰਗਤ ਸਿੰਘ ਜੀ ਦਾ ਜ਼ਿਕਰ ਕੀਤਾ ਕਲਗੀ ਥੋੜਾ ਤੁਹਾਨੂੰ ਵੀ ਇਤਿਹਾਸ ਚ ਮਿਲੂਗਾ ਕਿ ਅਸੀਂ ਜਿਹੜਾ ਪੜਿਆ ਅਹੀਂ ਜਿਹੜਾ ਸੁਣਿਆ ਆਪਣੇ ਪੁਰਖਿਆਂ ਤੋਂ ਅਹੀਂ ਉੱਥੇ ਹੀ ਆ। ਸੰਗਤ ਚ ਉੱਠ ਕੇ ਅਹੀਂ ਸਟੇਜ ਤੇ ਸੀਗੇ ਇਹ ਗੱਲ ਆਖੀ ਗਈ ਆਂਦੇ ਵੀ ਭਾਈ ਸੰਗਤ ਸਿੰਘ ਨੂੰ ਨਹੀਂ ਬਖਸ਼ਿਆ ਹੀ ਬਾਬਾ ਜੀਵਨ ਸਿੰਘ ਨੂੰ ਕਹੋ। ਆਪਾਂ ਚੁੱਪ ਉਥੇ ਸਾਹਮਣੇ ਗਿਆਨੀ ਤੇਜਵੀਰ ਸਿੰਘ ਜੀ ਬੈਠੇ ਸੀ ਦਮਦਮੀ ਟਕਸਾਲ ਵਾਲੇ ਉਹਨਾਂ ਆਖਿਆ ਵੀ ਤੁਸੀਂ ਜਿੱਥੋਂ ਇਤਿਹਾਸ ਛੱਡਿਆ ਉਥੋਂ ਸ਼ੁਰੂ ਕਰੋ ਕੁਝ ਨਹੀਂ ਕਹਿਣਾ। ਮੈਂ ਕੁਝ ਨਹੀਂ ਕਿਹਾ। ਇਹ ਸੰਗਤ ਚ ਉੱਠ ਕੇ ਤੁਰ ਪਏ ਸਾਰੇ ਜਾਣੇ। ਈ ਬਾਬਾ ਜੀਵਨ ਸਿੰਘ ਜੀ ਕਿਉਂ ਕਿਹਾ ਬਾਬਾ ਜੀਵਨ ਸਿੰਘ ਜੀ ਕਹਿਣਾ ਸੀਗਾ ਤੁਸੀਂ ਭਾਈ ਸੰਗਤ ਸਿੰਘ ਜੀ ਕਿਉਂ ਕਿਹਾ ਸੰਗਤ ਛੋਟ ਕੇ ਤੁਰ ਪਏ ਇਹਦਾ ਮਤਲਬ ਹੁਣ ਤੁਸੀਂ ਵੇਖੋ ਵੀ ਭਾਈ ਉੱਠ ਕੇ ਇਹ ਗੱਲ ਕਹਿਣੀ ਵੀ ਹਾਂ ਵੀ ਤੁਸੀਂ ਇਤਿਹਾਸ ਗਲਤ ਸੁਣਾਈ ਜਾਂਦੇ ਹੋ ਇਹ ਤੇਰਾ ਸੰਸਥਾ ਵਾਲਿਆਂ ਚੋਂ ਕੋਈ ਬੰਦਾ ਹੀ ਕੋਲ ਦਸਤਾਰ ਵਾਲਾ ਹੀ ਪਛਾਣ ਲਾ ਗਿਆ ਜਿਹੜਾ ਬੋਲ ਹਾਂ ਹੀ ਪਛਾਣਾਂਗੇ ਚਲੋ ਇਹ ਸਾਰਾ ਕੁਝ ਹੋ ਗਿਆ ਉੱਠ ਕੇ ਚਲੇ ਗਏ ਵੀ ਤੁਸੀਂ ਗਲਤ ਮੈਂ ਇਹਨਾਂ ਨੂੰ ਸਟੇਜ ਤੇ ਕਹੇ ਤਾਂ ਵੀ ਸਾਨੂੰ ਤੇ ਆਉਂਦਾ ਹੀ ਕੁਝ ਨਹੀਂ ਤੁਸੀਂ ਆ ਕੇ ਸਟੇਜ ਤੇ ਬੋਲੋ ਨਹੀਂ ਹੁੰਦਾ ਸਾਨੂੰ ਕੁਝ ਅਹੀਂ ਕਦ ਕਿਹਾ ਵੀ ਸਾਨੂੰ ਕੁਝ ਆਉਂਦਾ ਤੁਸੀਂ ਬਹੁਤ ਸਤਿਕਾਰਯੋਗ ਹੋਵੋਗੇ ਤੁਸੀਂ ਬਹੁਤ ਪੜਿਆ ਤੁਹਾਨੂੰ ਜਿਆਦਾ ਨੌਲੇਜ ਆ ਤੁਸੀਂ ਆਓ ਤੁਸੀਂ ਸਟੇਜ ਤੇ ਆ ਕੇ ਬੋਲੋ ਹਨਾ ਸੰਗਤ ਚ ਉੱਠ ਕੇ ਇਹਨਾਂ ਨੇ ਇਹ ਗੱਲ ਕੀਤੀ ਆ ਉਸ ਤੋਂ ਬਾਅਦ ਮੈਂ ਸਟੇਜ ਤੋਂ ਫਤਿਹ ਬੁਲਾਈ ਕੀ ਬੁਲਾਰਾ ਤੁਹਾਨੂੰ ਕੀ ਬੋਲ ਦਵੇ ਉੱਥੇ ਸ੍ਰੀ ਕਾਲਕ ਸਹਿਬ ਤੋਂ ਮੈਂ ਇੱਥੇ ਵੀਡੀਓ ਥਾਣੀ ਵੀ ਕਹਿ ਦੇਣੀ ਪਰ ਮੈਂ ਇਹ ਵੀਡੀਓ ਆ ਗੱਲਾਂ ਕਰਨ ਵਾਸਤੇ ਨਹੀਂ ਬਣਾਈ ਪਰ ਮੈਨੂੰ ਇਹ ਗੱਲਾਂ ਮੋਰੇ ਦੱਸਣੀਆਂ ਪੈਣੀਆਂ ਸੀਗੀਆਂ ਸਾਨੂੰ ਸ੍ਰੀ ਕਾਲਕ ਤੋਂ ਹਾਂ ਸ੍ਰੀ ਹਾਂ ਬਿਲਕੁਲ ਇਹ ਹੋਈਆਂ ਵੇਖੋ ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਮੈਂ ਚਾਹਦੀ ਨਹੀਂ ਸੀ ਪਰ ਇੰਨਾ ਗੰਦ ਇੰਨਾ ਸਾਰਾ ਕੁਝ ਮੈਂ ਅੱਜ ਤੱਕ ਚੱਲ ਲਿਆ ਪਰ ਹੁਣ ਨਹੀਂ ਮੈਂ ਚੱਲੂਗੀ ਅਹੀ ਪਰਿਵਾਰ ਵਾਲੇ ਯਾਰ ਉੱਥੇ 60-70 ਤੋਂ ਹੀ ਮੁੰਡੇ ਲੈ ਕੇ ਗਾੜੀਆਂ ਆਉਣ ਰਹੀਆਂ ਉੱਥੇ ਮੁਰਕੇ ਅਸੀਂ ਸੰਗਤ ਤੋਂ ਸਟੇਜ ਤੋਂ ਆਏ ਸੰਗਤ ਨੇ ਸਨਮਾਨ ਕਰਤਾ ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀਆਂ ਉਦਾਂ ਹੀ ਧੀਰੇ ਤੁਹਾਡੀ ਰਾਹ ਚ ਘੇਰਨਾ ਮੈਂ ਕਿਹੜੀ ਵਿਚਾਰ ਅਸੀਂ ਜਿਹੜੀ ਅਸੀਂ ਜੋ ਪੜਿਆ ਅਸੀਂ ਉਹ ਤੇ ਆ ਤੁਸੀਂ ਜੋ ਪੜਿਆ ਤੁਸੀਂ ਕਹਿੰਦੇ ਹੋ ਠੀਕ ਆ ਮੈਂ ਸਟੇਜ ਤੇ ਮੇਰੀ ਜ਼ੁਬਾਨ ਨਹੀਂ ਤੱਕੀ ਸਿਰਫ ਤਾਂ ਕਰਦਿਆਂ ਸਾਡੇ ਲਈ ਜਿੰਨੇ ਵੀ ਸ਼ੀਤ ਸਿੰਘ ਆ ਸਾਰੇ ਸਤਿਕਾਰਯੋਗ ਆ ਜਿੰਨੇ ਵੀ ਸ਼ੀਤ ਸਿੰਘ ਨੇ ਅੱਜ ਅਸੀਂ ਸ਼ਹੀਦਾਂ ਦੇ ਦਿਨ ਮਨਾਉਣ ਦੇ ਆ ਤੁਸੀਂ ਦਿਨ ਵੇਖੋ ਕਿਹੜੇ ਚੱਲਣ ਦੇ ਆ ਜਿਹੜੇ ਸਾਡੇ ਲਈ ਗੁਰਗੋਬਿੰਦ ਸਿੰਘ ਲਾਲ ਵਰ ਗਿਆ ਤੁਸੀਂ ਇਹਨਾਂ ਚੀਜ਼ਾਂ ਚੋਂ ਨਹੀਂ ਨਿਕਲੇ ਵਿਚਾਰ ਕਰੀ ਕਰੋ ਵਿਚਾਰ ਕੀ ਕਰਨੀ ਆ ਤੁਸੀਂ ਨਹੀਂ ਵਿਚਾਰ ਵਾਲਾ ਕੰਮ ਮੁਰ ਕੇ ਮੁਰ ਕੇ ਉਸ ਤੋਂ ਬਾਅਦ ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲਗਾ ਕਰੂਗੀ ਤੁਹਾਨੂੰ ਘੇਰਿਆ ਕਰਾਂਗੇ ਨਹੀਂ ਨਹੀਂ ਸਾਨੂੰ ਮੈਨੂੰ ਘੇਰਨ ਦੀ ਕੋਈ ਚੱਕਰ ਨਹੀਂ ਹੈਗਾ ਐਡੇ ਵੀ ਉਹ ਗੱਲ ਨਹੀਂ ਹੈਗੀ ਇਹ ਰੋਣ ਨੂੰ ਕੋਈ ਮੇਰੀ ਕਮਜ਼ੋਰੀ ਨਾ ਸਮਝਿਓ ਪਰ ਮੈਨੂੰ ਇਸ ਚੀਜ਼ ਦਾ ਅੱਜ ਤੱਕ ਅਫਸੋਸ ਹੈ 10 ਸਾਲ ਹੋ ਗਏ ਆ ਮੇਰੀ ਜਿਹੜੀ ਮੈਂ ਆਨੰਦਕਾਰ ਜੋ ਹੈ ਮੇਰੀ ਜ਼ਿੰਦਗੀ ਹੈ ਮੇਰੀ 3 ਸਾਲ ਦੀ ਬੱਚੀ ਆ ਮੈਂ ਆਪਣੀ 3 ਸਾਲ ਦੀ ਬੱਚੀ ਜਿੱਦਨ ਤੋਂ ਜੰਮੀ ਆ ਇੱਕ ਦਿਨ ਮੈਂ ਆਪਣੇ ਨਾਲ ਨਹੀਂ ਪਾਈ ਉਹ 24 ਘੰਟਿਆਂ ਜੋ ਮੈਂ ਆਪਣੀ ਤੀਦਾ ਸਿਰਫ 5 ਮਿੰਟ ਨੂੰ ਵੇਖਦੀ ਆ ਸਿਰਫ 5 ਮਿੰਟ ਨਵੇਂ ਜਦੋਂ ਮੈਂ ਬੱਚਾ ਜੰਮਦਾ ਸਾਰਾ ਕੁਝ ਪਤ ਨੂੰ ਸਮਰਪਿਤ ਕੀਤਾ ਜਿਵੇਂ ਕਿ ਉਹ ਵੀ ਚੱਲੇ ਆ ਮੈਂ ਇਹ ਵੀ ਸਮਝ ਨਹੀਂ ਮਾਰੇ ਦੇ ਭੈਚਰੇ ਕੀ ਚੱਲੇ ਜਿਵੇਂ ਵੀ ਜਿੰਨੇ ਜੋ ਕੇ ਹੈਗੇ ਆ ਰੋਜ ਪਰ ਚਾਲ ਪਨਸਾਲੀ ਤੁਰੇ ਫਿਰਦੇ ਆ ਠੇਰੋ ਆ ਉইতে ਨਹੀਂ ਤਾਂ ਨੂੰ ਕੀ ਰਲਗੇ ਕੀ ਕਰ ਲੋਗੇ ਮੈਂ ਤਾਂ ਇੱਕ ਗੱਲ ਕਹਿ ਦਿਤੀ ਆ ਵੀ ਭਾਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਵੀ ਨੇ ਜਿੰਨੇ ਵੀ ਆ ਤੁਸੀਂ ਇਹ ਗੱਲ ਕਿਉਂ ਨਹੀਂ ਹੋਊਗੀ ਤੁਸੀਂ ਜੋ ਨੰਗ ਤੜੰਗੀਆਂ ਵੋਟਾਂ ਆਏ ਦਿਨ ਪਾ ਲੈਨੇ ਹੋ ਐਦਾਂ ਤੁਹਾਨੂੰ ਦਲੇਰ ਕਰ ਨੰਗੀ ਵੇਖਣ ਦਾ ਚਾਚੜਿਆ ਵਾ ਮੈਂ ਸਭ ਕੁਝ ਬਰਦਾਸ਼ਤ ਕੀਤਾ ਸਭ ਕੁਝ ਬਰਦਾਸ਼ਤ ਕੀਤਾ ਪਰ ਇਹ ਗੱਲ ਹੁਣ ਜਿੰਨੇ ਵੀ ਸਮਾਗਮ ਮੁਕਨੇ ਮੇਰੇ ਕੋਲ ਭਾਈ ਪਤ ਦੀ ਮੈਨੂੰ ਸ਼ਰਮ ਆਉਂਦੀ ਹੈ ਕਹਿੰਦਿਆਂ ਤੁਸੀਂ ਪਤਾ ਨਹੀਂ ਕਿੰਨੀਆਂ ਤੋੜੀਆਂ ਵਾ ਤੁਸੀਂ ਦਮਾਲਿਆਂ ਵਾਲਿਓ ਚੋਲਿਆਂ ਵਾਲਿਓ ਤੁਸੀਂ ਬਹੁਤ ਤੋੜੀਆਂ ਨੇ ਬਹੁਤ ਤੋੜੀਆਂ ਨੇ ਤੁਸੀਂ ਧੀਆਂ ਨਹੀਂ ਪ੍ਰਚਾਰ ਕਰਨਗੀਆਂ ਇਹ ਕਸੂਰbaar ਕੋਈ ਹੋਰ ਨਹੀਂ ਹੈ ਤੁਸੀਂ ਆ ਮੈਨੂੰ ਤਾਂ ਲਾਈਵ ਹੋਣਾ ਪਿਆ ਕਿ ਪਾਈ ਆ ਜਿਹੜੇ ਹੱਥ ਸਾਡੇ ਕੋਲ ਵੀ ਹੁਣ ਸੁਣਾ ਹੁਣਾ ਮੈਂ ਮੇਰੀ ਬਰਦਾਸ਼ਤ ਕਰਨ ਦੀ ਹੱਦ ਬਾਹਰ ਆ ਜਿੰਨੇ ਸਮਾਂ ਗੋਕਣੇ ਮੈਂ ਸਾਰਿਆਂ ਤੋਂ ਮਾਫੀ ਮੰਗ ਲੈਣੀ ਭਾਈ ਆਏ ਦਿਨ ਤੁਸੀਂ ਨਿਤ ਨਵਾਂ ਕਲੇਸ਼ ਸ਼ੁਰੂ ਕਰ ਅਸੀਂ ਇਹਨਾਂ ਕੰਟਰੋਵਰਸੀਆਂ ਜੀ ਰਹੀਏ ਬੰਦੇ ਵੜ ਦੁੱਕੇ ਰਹਣੀ ਆਂ ਜਾਓ ਕੱਥੇ ਉੱਥੇ ਜਾ ਕੇ ਚਮਕੌਰ ਸਾਹਿਬ ਜੋੜ ਮੇਲਾ ਚੱਲੰਦੇ ਜੋ ਨਾਲ ਕਹੋ ਜਾ ਕੇ ਕਿ ਆ ਗੱਲ ਨਹੀਂ ਤੁਸੀਂ ਉਹਨਾਂ ਦੀ ਸਿੱਖ ਸਾਹਿਬ ਮੰਨੋ ਮੇਰੀ ਗੱਲ ਉਹਨਾਂ ਤੋਂ ਸਰੋਪੇ ਲੈਂਦੇ ਆ ਮੈਂ ਸੰਗਤ ਨੂੰ ਇਹ ਗੱਲ ਇੰਨੇ ਸਮਾਂ ਗਾ ਮੇਰੇ ਬੋਕਣੇ ਮੇਰੇ ਕੋਲ ਇੱਕ ਦਿਨ ਦਾ ਵੇਲ ਨਹੀਂ ਸੰਗਤ ਇੰਨਾ ਪਿਆਰ ਦਿੰਦੀ ਆ ਪਰ ਮੈਂ ਮੈਂ ਹੁਣ ਇਹ ਬਾਨੀ ਦੇ ਤੇਰੇ ਹੱਥ ਵੇਖੋ ਇੱਕ ਚੀਜ਼ ਬਰਦਾਸ਼ਤ ਕਰਨ ਦੀ ਗੱਲ ਹੁੰਦੀ ਆ ਪਰ ਹੁਣ ਉਹ ਹੱਦ ਪਾਰ ਹੋ ਚੁੱਕੀ ਆ ਹੋਰ ਅਸੀਂ ਕੀ ਕਰ ਲਈਏ ਤੁਸੀਂ ਕਰੋ ਪ੍ਰਚਾਰ ਪ੍ਰਚਾਰ ਦਿੱਤਾ ਤੁਹਾਨੂੰ ਸਾਡੀ ਫਤਿਹ ਆ ਜਿੰਨੇ ਵੀ ਸਮਾਗਮ ਬੋਕੇ ਆ ਇਹ ਜਿੰਨਾ ਜਰਦਾ ਕੇ ਗੱਲ ਨਹੀਂ ਹੁੰਦੀ ਜਿੰਨਾ ਜਰ ਨਹੀਂ ਇਹ ਚੀਜ਼ ਦੇ ਸਾਫ ਚੀਜ਼ਾਂ ਹੁੰਦੀਆਂ ਮੈਂ ਉਹਨਾਂ ਜਰਸਟੇਜ ਤੇ ਨਹੀਂ ਜਾਣਾ ਮੈਂ ਗੁਰੂ ਤੋਂ ਬਾਗੀ ਨਹੀਂ ਹੋਈ ਨਾ ਮੈਂ ਸੰਗਤ ਤੋਂ ਹਈ ਆ ਪਰ ਮੈਂ ਇਸ ਸਮਾਗਮ ਸਮਾਗਮਾਂ ਤੇ ਨਹੀਂ ਜਾਵਾਂਗੀ ਉਹਨਾਂ ਨੂੰ ਸਦੋ ਪੁੱਛ ਤੁਸੀਂ ਇੱਕ ਤੁਸੀਂ ਵੇਖੋ ਤੇ ਸਹੀ ਤੁਸੀਂ ਕੀ ਕਰਨੀ ਤੁਸੀਂ ਗੁੰਡੇ ਇਕੱਠੇ ਕੀਤੇ ਨੇ ਤੁਹਾਨੂੰ ਲੋਕ ਸੱਚੀ ਕਹਿੰਦੇ ਤੁਸੀਂ ਗੁੰਡੇ ਇਕੱਠੇ ਕੀਤੇ ਆ ਮੈਂ ਕੋਈ ਸਮਾਗਮ ਤੇ ਜਾਣਾ ਹੀ ਨਹੀਂ ਮੈਂ ਇਹ ਬਸ ਆ ਕੇ ਦੱਸਣਾ ਸੀ ਵੀ ਗੱਲਾਂ ਹੋਰ ਦੀਆਂ ਹੋਰ ਬਣਦੀਆਂ ਹੁੰਦੀਆਂ ਵਾ ਹੁਣ ਵੀ ਅਈ ਤੁਹਾਨੂੰ ਘੇਰਾਗੇ ਅਈ ਸਟੇਜ ਆਜੋ ਅ ਤੁਸੀਂ ਚਾਰ ਇਕੱਠੇ ਕਰਕੇ ਲਾਗੇ ਛਾਗੇ ਉਹਨਾਂ ਵਿੱਚ ਸ਼ਬਦ ਬੋਲਣਾ ਇੱਥੇ ਤੁਹਾਨੂੰ ਤਕਲੀਫਾ ਹੋਣੀ ਹੈ ਇਹ ਗੱਲ ਦੀਆਂ ਆਹੋ ਹੀ ਧਮਕ ਧਮਕੀਆਂ ਧਮਕਾਈ ਸਕਦੇ ਹੋਰ ਕੀ ਕਰੋਗੇ ਕੀ ਪੱਲੇ ਆ ਤੁਹਾਡੇ ਅਹੀਂ ਸਾਬਤ ਕਰਨ ਤੇ ਲੱਗੇ ਰਹੀਏ ਵੱਡਿਆਂ ਨਾਲ ਦੂਜਿਆਂ ਬਾਰੇ ਮੂੰਹ ਨਹੀਂ ਤੁਹਾਡਾ ਖੋਲਦਾ ਤੁਸੀਂ ਸਰੋਪੇ ਲੈ ਕੇ ਉਹਨਾਂ ਤੋਂ ਚੁੱਪ ਕਰਕੇ ਠਾਂ ਤੋਂ ਸੁੱਟ ਕੇ ਬੈਠੇ ਰਹਿੰਨੇ ਜੋ ਸਾਨੂੰ ਜਹਦਰ ਬਾਬਾ ਮੇਜਰ ਸੁ ਮਿਲਦੇ ਆ ਉਹ ਇਨਾ ਮਾਨ ਸਤਕਾਰ ਕਰਦੇ ਇਨਾ ਸਭ ਬਾ ਇਹ ਵੀ ਉੱਥੇ ਤੱਕ ਹੀ ਰਹਿ ਗਏ ਨਾ ਉਹ ਕੋਈ ਗੱਲ ਨਹੀਂ ਕਰਦੇ ਉਹਨਾਂ ਦੇ ਪੰਥ ਦਾ ਮਸਲਾ ਆਪੇ ਹੌਲੀ ਸਟੇਜਾਂ ਦੇ ਬਰੋ ਤੁਸੀਂ ਕੱਲ ਤੱਕ ਤੇ ਜਹਦਰ ਦਾ ਜਾ ਕੇ ਵਿਰੋਧ ਕਰਕੇ ਵਗਾਓ ਉਹ ਅੱਜ ਸਾਰੇ ਉਥੇ ਜਿਮਕੌਰ ਸਾਹਿਬ ਮਨਾਉਂਦੇ ਆ ਜਾਓ ਇੱਕ ਇਹਨੇ ਤੇ ਗਾੜੀ ਬੋਲ ਕੇ ਦਿਖਾ ਦੇਣ ਉੱਥੇ ਜਾ ਕੇ ਜਿੱਥੇ ਤੁਹਾਨੂੰ ਸਮਾਗਮ ਤੇ ਸੱਦਿਆ ਨਹੀਂ ਉੱਥੇ ਤੁਸੀਂ ਬੋਲਣ ਦੇਣ ਆਪਣੀ ਫਤਿਹ ਆ ਭਾਈ ਭਾਈ ਗੁਰਜੀਤ ਕਾਲ ਸਾਹਿਬ ਭਾਈ ਗੁਰਜੀਤ ਵਤੇ